ਦੋਸਤੋ, Sahit De Rang ਪ੍ਰੋਗਰਾਮ ਵਿੱਚ ਤੁਹਾਡਾ ਮੁੜ ਸਵਾਗਤ ਹੈ। ਅੱਜ ਅਸੀਂ ਤੁਹਾਡੇ ਨਾਲ ਇਸ ਬ੍ਰਹਿਮੰਡ ਵੱਲੋਂ ਮਨੁੱਖ ਦੇ ਜਨਮ ਲੈਣ ਸਮੇਂ ਕੁਦਰਤੀ ਤੌਰ ਤੇ ਮਿਲਣ ਵਾਲੀਆਂ ਨਿਆਮਤਾਂ ਦੀ ਬਾਤ ਪਾਉਂਦੇ ਹਾਂ। ਇਹ ਨਿਆਮਤਾਂ ਦੁਰਲੱਭ ਵੀ ਹਨ ਤੇ ਬਹੁਤ ਹੀ ਮਹੱਤਵਪੂਰਨ ਵੀ ਹਨ, ਜਿਨ੍ਹਾਂ ਦੇ ਆਧਾਰ ਉੱਤੇ ਅਸੀਂ ਅੱਗੇ ਜਾ ਕੇ ਆਪਣਾ ਸਾਰਾ ਹੀ ਜੀਵਨ ਗੁਜ਼ਾਰਦੇ ਹਾਂ। ਸਭ ਤੋਂ ਪਹਿਲਾਂ ਤਾਂ ਸਾਡਾ ਜਨਮ ਜਦੋਂ ਇਸ ਧਰਤੀ ਉੱਤੇ, ਇਸ ਬ੍ਰਹਿਮੰਡ ਵਿੱਚ ਹੁੰਦਾ ਹੈ, ਤਾਂ ਜਨਮ ਹੀ ਇੱਕ ਸਾਡੇ ਲਈ ਨਿਆਮਤ ਹੈ, ਸੁਗਾਤ ਹੈ, ਜਿਹੜੀ ਕਿ ਸਾਨੂੰ ਮਿਲਦੀ ਹੈ। ਗੁਰਬਾਣੀ ਦਾ ਵਾਕ ਹੈ, ਮਨੁੱਖਾ ਅਵਤਾਰ ਦੁਰਲੱਭ ਹੈ। ਜਿਹੜਾ ਵੀ ਮਨੁੱਖ ਇਸ ਧਰਤੀ ਉੱਤੇ ਮਨੁੱਖ ਦੇ ਰੂਪ ਵਿੱਚ ਜਨਮ ਧਾਰਦਾ ਹੈ, ਉਸ ਨੂੰ ਇੱਕ ਬਹੁਤ ਵੱਡੀ ਸਗਾਤ ਹੀ ਮੰਨਿਆ ਜਾਂਦਾ ਹੈ, ਕਿਉਂਕਿ ਇਸ ਬ੍ਰਹਿਮੰਡ ਵਿੱਚ, ਇਸ ਧਰਤੀ ਤੇ, ਇਸ ਸੰਸਾਰ ਵਿੱਚ ਉਸ ਨੇ ਅਨੇਕਾਂ ਰੰਗ ਮਾਣਨੇ ਹੁੰਦੇ ਹਨ। ਸੋ ਸਭ ਤੋਂ ਪਹਿਲਾ ਤੇ ਵੱਡਾ ਜੋ ਨਿਰਾਲਾ ਨਿਰਾਲੀ ਨਿਆਮਤ ਸਾਨੂੰ ਮਿਲਦੀ ਹੈ, ਉਹ ਹੈ ਸਾਡਾ ਜਨਮ। ਜਦੋਂ ਅਸੀਂ ਇਸ ਧਰਤੀ ਤੇ ਜਨਮ ਧਾਰਨ ਕਰਦੇ ਹਾਂ ਤਾਂ ਕਿੱਥੋਂ ਆਏ ਹਾਂ, ਪਹਿਲਾਂ ਕਿੱਥੇ ਸੀ, ਤੇ ਇਹ ਸਾਨੂੰ ਬਿਲਕੁਲ ਨਹੀਂ ਪਤਾ। ਫਿਰ ਕਿਸ ਘਰ ਆਏ, ਕਿਸ ਮਾਂ ਦੇ ਘਰ ਆਏ, ਇਹ ਸਾਡੀ ਆਪਣੀ ਕੋਈ ਚੋਣ ਨਹੀਂ ਹੁੰਦੀ। ਇਹ ਕੁਦਰਤ ਦੀ ਨਿਆਮਤ ਹੈ, ਉਸਨੇ ਸਾਨੂੰ ਕਿੱਥੇ, ਕਿਸ ਘਰ ਵਿੱਚ, ਕਿਸ ਮਾਂ ਦੇ ਗੋਦ ਵਿੱਚ ਖਿਡਾਉਣਾ ਹੈ, ਸਾਡੀ ਆਪਣੀ ਕੋਈ ਚੋਣ ਨਹੀਂ।
ਜਨਮ ਲਿਆ, ਅੱਖ ਖੋਲ੍ਹੀ, ਚਾਰੇ ਪਾਸੇ ਖੁਸ਼ੀਆਂ ਸਨ। ਫੁੱਲਾਂ ਨਾਲ ਸਾਡਾ ਸਵਾਗਤ ਹੋਇਆ, ਬੂਹੇ ਉੱਤੇ ਹਰਿਆਵਲ ਬੰਨ੍ਹੀ ਗਈ, ਹਰ ਪਾਸੇ ਖਿੜੇ ਹੋਏ ਚਿਹਰੇ ਮਿਲੇ। ਮਾਂ ਕੋਲੋਂ ਹੁਲਾਰ, ਦੁਲਾਰ, ਪਿਆਰ, ਸਤਿਕਾਰ ਮਿਲਿਆ। ਪਿਤਾ, ਭਰਾ, ਭੈਣਾਂ, ਪਰਿਵਾਰ ਤਾਂ ਕੀ, ਸਮਾਜ ਸਾਡਾ ਜੋ ਵੀ ਉਸ ਪਰਿਵਾਰ ਨਾਲ ਜੁੜਿਆ ਹੋਇਆ ਹੈ, ਸਾਰਿਆਂ ਨੇ ਹੀ ਖੁਸ਼ੀਆਂ ਮਨਾਈਆਂ ਆਉਣ ਦੀਆਂ, ਇਸ ਧਰਤੀ ਤੇ ਆਉਣ ਦੀਆਂ, ਇਸ ਬ੍ਰਹਿਮੰਡ ਵਿੱਚ ਆਉਣ ਦੀਆਂ। ਫਿਰ ਇਹੀ ਨਹੀਂ, ਪੀਣ ਲਈ ਮਿੱਠਾ ਦੁੱਧ, ਨਰਮ ਕੂਲੇ ਸਰੀਰ ਦਾ ਅਹਿਸਾਸ, ਮਾਤਾ ਦੀ ਨਿੱਘੀ ਗੋਦ, ਕੋਮਲ ਫੁੱਲਾਂ ਜਿਹੀ ਖੁਸ਼ਬੂ, ਸੁੰਦਰ ਵਸਤਰ, ਅੰਮ੍ਰਿਤ ਜਿਹੇ ਠੰਡੇ ਕੋਸੇ ਪਾਣੀ ਨਾਲ ਇਸ਼ਨਾਨ ਵੀ ਕਰਾਇਆ ਗਿਆ। ਸਭ ਕੁਝ ਮਿਲਿਆ ਬਿਨਾਂ ਕਿਸੇ ਮੰਗਣ ਤੋਂ। ਕੁਝ ਨਹੀਂ ਮੰਗਿਆ ਸੀ, ਸਾਨੂੰ ਸਾਰਾ ਕੁਝ ਬਿਨਾਂ ਮੰਗਣ ਤੋਂ ਮਿਲ ਗਿਆ। ਇਹ ਸਾਰਾ ਪ੍ਰਬੰਧ ਸੀ ਜੋ ਸਾਡੇ ਲਈ ਜਦੋਂ ਅਸੀਂ ਇਸ ਸੰਸਾਰ ਵਿੱਚ ਪਹੁੰਚੇ, ਧਰਤੀ ਤੇ ਆਏ, ਕਰਤਾ ਪੁਰਖ ਦੀ ਅਗੰਮੀ ਦ੍ਰਿਸ਼ਟੀ ਨਾਲ ਪਹਿਲਾਂ ਹੀ ਕਰਿਆ ਹੋਇਆ ਸੀ। ਇਸ ਬ੍ਰਹਿਮੰਡ 'ਚ ਆਉਣ ਤੋਂ ਪਹਿਲਾਂ ਹੀ ਇਸ ਧਰਤੀ ਉੱਤੇ ਆਉਣ ਵਾਲੇ ਹਰ ਜੀਵ ਲਈ ਇਹ ਪ੍ਰਬੰਧ ਹੈ। ਹਰ ਜੀਵ ਨੂੰ ਹੀ ਇੰਨਾ ਸਤਿਕਾਰ ਮਿਲਦਾ ਹੈ, ਪਿਆਰ ਮਿਲਦਾ ਹੈ, ਦੁਲਾਰ ਮਿਲਦਾ ਹੈ, ਮਾਂ ਤੋਂ, ਪਿਤਾ ਤੋਂ, ਭੈਣ ਭਰਾਵਾਂ ਤੋਂ, ਸਮਾਜ ਤੋਂ। ਤੇ ਜਦੋਂ ਸਾਨੂੰ ਆਉਣ ਸਮੇਂ ਇਸ ਧਰਤੀ ਤੇ ਇੰਨਾ ਪਿਆਰ, ਦੁਲਾਰ ਤੇ ਸਤਿਕਾਰ ਮਿਲਦਾ ਹੈ, ਤਾਂ ਜਦੋਂ ਅਸੀਂ ਇਸ ਧਰਤੀ ਤੇ ਵੱਡੇ ਹੁੰਦੇ ਹਾਂ, ਜੀਵਨ ਗੁਜ਼ਾਰਦੇ ਹਾਂ, ਤਾਂ ਸਾਨੂੰ ਇਸ ਤਰ੍ਹਾਂ ਦਾ ਹੀ ਪਿਆਰ, ਸਤਿਕਾਰ, ਦੁਲਾਰ ਇਸ ਸਮਾਜ ਨੂੰ, ਮਾਤਾ ਪਿਤਾ ਨੂੰ, ਭੈਣ ਭਰਾਵਾਂ ਨੂੰ ਤੇ ਆਪਣੇ ਆਲੇ ਦੁਆਲੇ ਨੂੰ ਦੇਣਾ ਚਾਹੀਦਾ ਹੈ।
ਦੇਖੋ, ਸਾਨੂੰ ਜਦੋਂ ਅਸੀਂ ਜਨਮ ਧਾਰਨ ਕਰਦੇ ਹਾਂ, ਬੋਲਣਾ ਵੀ ਨਹੀਂ ਆਉਂਦਾ, ਕਹਿਣਾ ਵੀ ਨਹੀਂ ਆਉਂਦਾ, ਮੰਗਣਾ ਵੀ ਨਹੀਂ ਆਉਂਦਾ। ਸਭ ਕੁਝ ਮੰਗਣ ਤੋਂ ਬਿਨਾਂ ਹੀ ਸਾਡੇ ਸਾਹਮਣੇ ਹਾਜ਼ਰ ਕੀਤਾ ਜਾਂਦਾ ਹੈ। ਕੱਪੜੇ, ਬਸਤਰ, ਖਾਣਾ, ਪੀਣਾ, ਪਹਿਨਣਾ, ਜਿਹੜਾ ਵੱਡੇ ਹੋ ਕੇ ਅਸੀਂ ਅੱਗੇ ਜਾ ਕੇ ਆਪ ਕਮਾਉਂਦੇ ਹਾਂ ਤੇ ਫਿਰ ਇੱਕ ਹੋਰ ਸਿਰਜਣਾ ਦੇ ਨਾਲ ਆਪਣੇ ਪਰਿਵਾਰ ਨੂੰ ਉਸਦੇ ਪ੍ਰਬੰਧ ਕਰਦੇ ਹਾਂ। ਪਰੰਤੂ ਉਹ ਨਿਆਮਤਾਂ ਜਿਹੜੀਆਂ ਨੇ, ਉਹ ਸਾਰੀਆਂ ਨਿਆਮਤਾਂ ਸਤਿਗੁਰੂ ਨਾਨਕ ਦੇਵ ਜੀ ਲਿਖਦੇ ਨੇ ਕਿ ਬਿਨਾਂ ਕਹਿਣ ਤੋਂ, ਬਿਨਾਂ ਮੰਗਣ ਤੋਂ ਇਸ ਬ੍ਰਹਿਮੰਡ ਵਿੱਚ ਪਹਿਲਾਂ ਹੀ ਸਾਡੇ ਲਈ ਤਿਆਰ ਕੀਤੀਆਂ ਗਈਆਂ ਸੀ। ਸਾਨੂੰ ਉਸ ਦੀ ਚਿੰਤਾ ਬਿਲਕੁਲ ਕਰਨ ਦੀ ਲੋੜ ਹੀ ਨਹੀਂ ਸੀ। ਗੁਰੂ ਨਾਨਕ ਦੇਵ ਜੀ ਦਾ ਇੱਥੇ ਪ੍ਰਵਚਨ ਮੈਂ ਤੁਹਾਡੇ ਨਾਲ ਸਾਂਝਾ ਕਰਦਾ। ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ। ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ। ਜਲ ਮੈਂ ਜੰਤ ਉਪਾਇਨ ਤਿਨਾ ਭੀ ਰੋਜੀ ਦੇ। ਜਲ ਮੈਂ ਜੰਤ ਉਪਾਇਨ ਤਿੰਨਾ ਭੀ ਰੋਜੀ ਦੇ। ਇੱਕ ਉਦਾਹਰਨ ਮਾਤਰ ਹੈ। ਅਸੀਂ ਤਾਂ ਇਸ ਬ੍ਰਹਿਮੰਡ ਵਿੱਚ, ਇਸ ਸੰਸਾਰ ਵਿੱਚ ਹੱਥ, ਪੈਰ, ਮੂੰਹ, ਅੱਖਾਂ, ਸਾਰੇ ਸਾਬਤ ਅੰਗ ਲੈ ਕੇ ਆਉਂਦੇ ਹਾਂ, ਜਿਹਦੇ ਨਾਲ ਅਸੀਂ ਇਸ ਧਰਤੀ ਦੇ ਉੱਤੇ ਕਰਮ ਕਰ ਸਕਦੇ ਹਾਂ, ਕੰਮ ਕਰ ਸਕਦੇ ਹਾਂ, ਕਮਾ ਸਕਦੇ ਹਾਂ ਤੇ ਫਿਰ ਵੱਡੇ ਹੋ ਕੇ ਇਹ ਸਾਰਾ ਕੁਝ ਅਸੀਂ ਖਾ ਸਕਦੇ ਹਾਂ। ਪਰੰਤੂ ਇਸ ਧਰਤੀ ਤੋਂ ਇਲਾਵਾ ਜਿਹੜੇ ਜਲ ਵਿੱਚ ਜੀਵ ਨੇ, ਉਹਨਾਂ ਨੇ ਉਹਨਾਂ ਨੂੰ ਵੀ ਰੋਜੀ ਦਿੱਤੀ ਹੋਈ ਹੈ। ਸੈਲ ਪੱਥਰ ਮੇ ਜੰਤ ਉਪਾਏ, ਤਾ ਕਾ ਰਿਜ਼ਕ ਆਗੇ ਕਰ ਧਰਿਆ। ਸੋ ਇੱਥੇ ਅਸੀਂ ਇਸ ਬ੍ਰਹਿਮੰਡ ਦੀਆਂ ਨਿਆਮਤਾਂ ਦਾ, ਇਸ ਧਰਤੀ ਤੇ ਜਨਮ ਲੈਣ ਵਾਲੇ, ਵੱਡੇ ਹੋ ਕੇ ਇਸ ਧਰਤੀ ਨੂੰ ਸੰਵਾਰਨ, ਸ਼ਿੰਗਾਰਨ ਤੇ ਚੰਗੀ ਬਣਾਉਣ ਵਾਲੇ ਮਨੁੱਖ ਦਾ ਜਿਹੜਾ ਸਵਾਗਤ ਹੋਇਆ ਹੈ, ਉਹੀ ਸਵਾਗਤ ਮਨੁੱਖ ਨੂੰ ਇਸ ਧਰਤੀ ਉੱਤੇ ਰਹਿ ਕੇ ਇਸ ਵਾਯੂਮੰਡਲ ਦਾ, ਇਸ ਬ੍ਰਹਿਮੰਡ ਦਾ, ਇਸ ਧਰਤੀ ਦਾ ਕਰਨਾ ਚਾਹੀਦਾ ਹੈ। ਇਸੇ ਲਈ ਸਤਿਗੁਰੂ ਜੀ ਨੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਸਭ ਤੋਂ ਵੱਡੀ ਗੱਲ ਹੈ, ਜਿਹੜੇ ਥਾਂ ਤੇ ਅਸੀਂ ਰਹਿਣਾ ਹੈ ਉਸ ਨੂੰ ਸਵੱਛ ਤੇ ਸ਼ੁੱਧ ਰੱਖਣਾ ਹੈ। ਹਵਾ, ਪਾਣੀ, ਮਿੱਟੀ, ਅਸੀਂ ਪੰਜ ਤੱਤਾਂ ਦੇ ਬਣੇ ਹੋਏ ਹਾਂ। ਹਵਾ, ਪਾਣੀ, ਮਿੱਟੀ, ਅੱਗ ਤੇ ਇਹ ਬ੍ਰਹਿਮੰਡ। ਇਸ ਬ੍ਰਹਿਮੰਡ ਨੂੰ ਸੱਚਾ, ਸੁੱਚਾ, ਪਵਿੱਤਰ, ਸਾਫ਼, ਸ਼ੁੱਧ ਤੇ ਪ੍ਰਦੂਸ਼ਣ ਤੋਂ ਮੁਕਤ ਰੱਖਣਾ ਹੈ। ਇਹ ਗੱਲ ਸਤਿਗੁਰੂ ਜੀ ਨੇ ਸਾਨੂੰ ਪਹਿਲਾਂ ਹੀ, ਬਹੁਤ ਪਹਿਲਾਂ ਹੀ ਆਪਣੀ ਬਾਣੀ ਵਿੱਚ ਦਰਜ ਕਰ ਦਿੱਤੀ, ਜਿਹਦੇ ਤੇ ਅਸੀਂ ਚੱਲਣਾ ਹੈ। ਇਸੇ ਲਈ ਜਨਮ ਸਮੇਂ ਸਾਨੂੰ ਜੋ ਨਿਆਮਤਾਂ ਪ੍ਰਾਪਤ ਹੁੰਦੀਆਂ ਨੇ, ਸ਼ੁੱਧ, ਪਵਿੱਤਰ ਤੇ ਬਹੁਤ ਹੀ ਵਧੀਆ, ਉਹਨਾਂ ਨਿਆਮਤਾਂ ਨੂੰ ਅਸੀਂ ਖਾ ਕੇ, ਪਹਿਨ ਕੇ, ਪੀ ਕੇ, ਖਾਣਾ ਪੀਣਾ ਪਹਿਨਣਾ, ਵੱਡੇ ਹੁੰਦੇ ਹਾਂ। ਤੇ ਜਦੋਂ ਅਸੀਂ ਸਮਰੱਥ ਹੋ ਜਾਂਦੇ ਹਾਂ ਤਾਂ ਫਿਰ ਅਸੀਂ ਸਾਡੀ ਇੱਕ ਡਿਊਟੀ ਹੋ ਜਾਂਦੀ ਹੈ ਕਿ ਅਸੀਂ ਇਸ ਦੀ ਸ਼ੁੱਧੀ ਦੇ ਵਿੱਚ, ਇਸ ਨੂੰ ਸਾਫ਼ ਰੱਖਣ ਵਿੱਚ ਆਪਣਾ ਪੂਰਾ ਯੋਗਦਾਨ ਪਾਈਏ। ਅੱਜ Sahit De Rang ਪ੍ਰੋਗਰਾਮ ਵਿੱਚ ਸਾਹਿਬ ਕੇ ਗੁਣ ਲੜੀ ਅਧੀਨ ਅਸੀਂ ਸਤਿਗੁਰੂ ਨਾਨਕ ਦੇਵ ਜੀ ਦੇ ਪ੍ਰਵਚਨਾਂ ਦੇ ਨਾਲ ਇੰਨੀਆਂ ਕੁ ਗੱਲਾਂ ਦੀ ਸਾਂਝ ਤੁਹਾਡੇ ਨਾਲ ਪਾਈ ਹੈ ਤੇ ਆਗਿਆ ਦਿਓ। ਫਿਰ ਮਿਲਾਂਗੇ ਸਤਿਗੁਰੂ ਦੇ ਸਾਹਿਬ ਦੇ ਗੁਣਾਂ ਦੇ ਖਜ਼ਾਨੇ ਨਾਲ, ਪ੍ਰਵਚਨਾਂ ਨਾਲ, ਤਾਂ ਜੋ ਅਸੀਂ ਇਸ ਸ੍ਰਿਸ਼ਟੀ ਨੂੰ, ਇਸ ਧਰਤੀ ਨੂੰ, ਇਸ ਬ੍ਰਹਿਮੰਡ ਨੂੰ ਸਾਫ਼ ਸੁਥਰਾ ਰੱਖ ਕੇ ਮਨੁੱਖਾਂ ਦੇ ਜੀਣ ਦੇ ਯੋਗ ਬਣਾਈਏ। ਸਤਿ ਸ੍ਰੀ ਅਕਾਲ।